ਆਓ ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਸਾਹਿਬ ਸ਼੍ਰੀ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤਸੰਗ ਜੀਓ, ਆਓ ਜੋ ਕਈਆਂ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੇ ਜੀਵਨ ਦੀ ਆਪਾਂ ਕਈਆਂ ਮਹੀਨਿਆਂ ਤੋਂ ਅਮਰ ਕਥਾ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਇੱਕ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਦੀ ਜੋ ਅਮਰ ਕਥਾ ਚੱਲ ਰਹੀ ਹੈ, ਉਸ ਨਾਲ ਜੁੜਨ ਦਾ ਯਤਨ ਕਰੀਏ ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਬਚ ਸਕੀਏ, ਜਮਾਂ ਤੇ ਮਾਰ ਤੋਂ ਬਚ ਸਕੀਏ। ਅੱਜ ਸੁਣਦੇ ਦੇਖਦੇ ਆ ਰਹੇ ਹਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ ਪਿਆਰਿਓ, ਉਹ ਬਹੁਤ ਔਖਾ ਹੈ। ਜੂਨੀਆਂ ਭਾਵੇਂ ਮਾੜੀਆਂ ਨਹੀਂ, ਇਹ ਗੱਲ ਵੱਖਰੀ ਆ ਕਿ ਅਸੀਂ ਸੁਣਦੇ ਸਾਰੇ ਕੋ ਬਹੁਤ ਜੂਨੀ ਮਾੜੀ, ਫਲਾਨੀ ਜੂਨੀ ਮਾੜੀ, ਫਲਾਨੀ ਜੂਨੀ ਮਾੜੀ। ਕਦੇ ਇਹ ਨਹੀਂ ਵਿਚਾਰ ਕੇ ਦੇਖਿਆ ਅਸੀਂ ਜਾਂ ਇਸ ਗੱਲ ਨੂੰ ਸਮਝਣ ਦਾ ਯਤਨ ਨਹੀਂ ਕੀਤਾ ਅਸੀਂ ਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਆਪ ਖੁਦ ਪੂਰਾ ਹੈ, ਜਿਹਦੇ ਵਿੱਚ ਆਪ ਦੇ ਵਿੱਚ ਕੋਈ ਕਮੀ ਨਹੀਂ, ਉਹਦੇ ਕੀਤੇ ਹੋਏ ਕੰਮ ਵਿੱਚ ਕਮੀ ਕਿਵੇਂ ਆ ਸਕਦੀ ਹੈ? ਜਿਹੜਾ ਹੈ ਸੰਪੂਰਨ, ਉਹਦਾ ਕੀਤਾ ਹੋਇਆ ਕੰਮ ਅਧੂਰਾ ਕਿਵੇਂ ਹੋ ਸਕਦਾ ਹੈ? ਸਾਨੂੰ ਪਾਤਸ਼ਾਹ ਨੇ ਗੁਰਬਾਣੀ ਵਿੱਚ ਸਮਝਾਇਆ ਕਿ ਜੇ ਨਾ ਬਾਣੀ ਨਾ ਸਮਝ ਲੱਗੇ ਤੁਹਾਨੂੰ ਆਪਣੇ ਆਪ, ਤੇ ਗੁਰਬਾਣੀ ਗੁਰੂ ਹੈ, ਗੁਰਬਾਣੀ ਨੂੰ ਪੁੱਛ ਲਿਓ। ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਉਹ ਕਹਿੰਦੇ ਜੇ ਤਨ ਕਰਕੇ ਤੈਨੂੰ ਮੈਂ ਨਹੀਂ ਪਤਾ ਲੱਗਦਾ ਮੇਰਾ, ਤਨ ਕਰਕੇ ਮੇਰਾ ਪਤਾ ਨਹੀਂ ਤੈਨੂੰ ਲੱਗਦਾ, ਤੇ ਬਾਣੀ ਗੁਰੂ ਹੈ, ਬਾਣੀ ਤੋਂ ਪੁੱਛ ਲਾ। ਤੇ ਬਾਣੀ ਪਤਾ ਫਿਰ ਕੀ ਕਹੂਗੀ ਸਾਨੂੰ? ਬਾਣੀ ਫਿਰ ਕਹਿੰਦੀ ਆ, ਪੂਰੇ ਕਾ ਕੀਆ ਸਭ ਕਿਛ ਪੂਰਾ। ਹੇ ਇਨਸਾਨ, ਉਹ ਅਕਾਲ ਪੁਰਖ ਵਾਹਿਗੁਰੂ ਆਪ ਪੂਰਾ ਹੈ, ਉਹਨੇ ਜੋ ਕੁਛ ਬਣਾ ਦਿੱਤਾ ਦੁਨੀਆ ਦੇ ਉੱਤੇ ਉਹ ਸਾਰਾ ਪੂਰਾ ਹੈ, ਸੰਪੂਰਨ ਹੈ। ਇੱਕ ਗੱਲ ਹੋਰ ਆਪਾਂ ਧਿਆਨ ਵਿੱਚ ਰੱਖੀਏ, ਜੇ ਅਸੀਂ ਇਹ ਤੋਂ ਥੋੜ੍ਹਾ ਜਿਹਾ ਉੱਪਰ ਜਾ ਕੇ ਫਿਰ ਸੋਚੀਏ ਇਸ ਗੱਲ ਤੋਂ ਵੀ, ਜਿੰਨੀ 84 ਲੱਖ ਜੂਨ ਬਣਾਈ ਆ, ਉਹ ਕੇਵਲ ਬੰਦੇ ਦੀ ਸਹਾਇਤਾ ਵਾਸਤੇ, ਬੰਦੇ ਦੀ ਮਦਦ ਵਾਸਤੇ ਬਣਾਈ। ਜਿੰਨੀ ਵੀ ਜੂਨਾਂ ਬਣਾਈਆਂ ਨੇ 84 ਲੱਖ, ਸਾਰੀਆਂ ਜੂਨੀਆਂ ਬੰਦੇ ਦੇ ਫਾਇਦੇ ਵਾਸਤੇ ਬਣਾਈਆਂ, ਇਹਨਾਂ ਤੋਂ ਲਾਹਾ ਲੈ ਸਕੇ। ਕੋਈ ਇਹੋ ਜਿਹੀ ਜੂਨੀ ਨਹੀਂ ਜਿਹੜੀ ਬੰਦੇ ਦੇ ਖਿਲਾਫ ਹੋਵੇ। ਤਾਂ ਹੀ ਪਾਤਸ਼ਾਹ ਗੁਰਬਾਣੀ ਵਿੱਚ ਸਾਨੂੰ ਸਮਝਾਉਂਦੇ ਨੇ, ਕਹਿੰਦੇ ਇਹ 84 ਲੱਖ ਜੂਨ ਦਾ ਸਰਦਾਰ ਹੈ ਇਨਸਾਨ। ਤੇ ਸਰਦਾਰ ਜਿਹੜਾ ਹੋਊਗਾ ਸਰਦਾਰ, ਤੇ ਸਾਦੀ ਜਿਹੀ ਗੱਲ ਆ, ਉਹਦੇ ਵੱਸ ਵਿੱਚ ਸਾਰੇ ਹੋਣਗੇ। ਸਾਦੀ ਜਿਹੀ ਗੱਲ ਹੈ ਤਾਂ ਸੌਖੀ ਸਮਝ ਆ ਜਾਵੇ। ਜਿਹੜਾ ਹੋਇਆ ਸਰਦਾਰ ਤੇ ਨੌਕਰ ਚਾਕਰ ਤਾਂ ਉਹਦਾ ਕਹਿ ਹੀ ਮੰਨਣਗੇ ਨਾ।
ਇਸ ਵਾਸਤੇ ਕੋਈ ਜੂਨ ਮਾੜੀ ਨਹੀਂ। ਇੱਕ ਗੱਲ ਹੋਰ ਸੋਚਣ ਵਾਲੀ ਪਿਆਰਿਓ, ਜੇ ਅਸੀਂ ਕੋਈ ਰੱਬੀ ਗੁਣ ਆਪਣੇ ਅੰਦਰ ਪੈਦਾ ਕਰਨਾ ਤਾਂ ਸਾਰੀਆਂ ਜੂਨੀਆਂ, ਜਿੰਨੀਆਂ ਵੀ ਜੂਨੀਆਂ ਨੇ, ਜਿਨ੍ਹਾਂ ਨੂੰ ਅਸੀਂ ਮਾੜੀਆਂ ਕਹਿੰਦੇ ਹਾਂ, ਉਹ ਸਾਰੀਆਂ ਸੁਖੀ ਨੇ, ਸਾਰੀਆਂ ਸੁਖੀਆਂ। ਸੁਖੀ ਕਿਉਂ ਭਲਾ ਉਹ? ਉਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਵਿੱਚ ਰਹਿੰਦੀਆਂ ਨੇ। ਬੰਦਾ ਦੁਖੀ ਕਿਉਂ ਆ? ਬੰਦਾ ਭਾਣੇ ਤੋਂ ਬਾਹਰ ਜਾਣਾ ਚਾਹੁੰਦਾ ਹੈ, ਬੰਦਾ ਭਾਣੇ ਤੋਂ ਬਾਹਰ ਜਾਣਾ ਚਾਹੁੰਦਾ ਹੈ। ਉਹ ਜੂਨੀਆਂ ਭਾਣੇ ਵਿੱਚ ਤਾਂ ਸੁਖੀ ਹੋ। ਬੰਦਾ ਸਾਰੀ ਜੰਮਣ ਤੋਂ ਲੈ ਕੇ ਸਾਰਾ ਜੀਵਨ ਮਰਦਿਆਂ ਤੱਕ ਰੋਂਦਾ ਰਹਿੰਦਾ, ਮੈਂ ਦੁਖੀ, ਮੈਂ ਦੁਖੀ, ਮੈਂ ਦੁਖੀ। ਤੇ ਫਿਰ ਪਾਤਸ਼ਾਹ ਨੂੰ ਇੱਕ ਗੱਲ ਕਹਿਣੀ ਪਈ, ਨਾਨਕ ਦੁਖੀਆ ਸਭ ਸੰਸਾਰ। ਇੱਕ ਗੱਲ ਕਵਾਂ ਪਿਆਰਿਓ, ਸਾਰੇ ਸੰਸਾਰ ਵਿੱਚ, ਕਿਉਂਕਿ ਸਾਨੂੰ ਸ਼ੰਕਾ ਨਾ ਪੈ ਜਾਵੇ। ਆਪਾਂ ਹੁਣੇ ਤਾਂ ਕਹਿ ਕੇ ਹਟੇ ਹਾਂ ਜੀ ਕਿ ਸਾਰੀਆਂ ਜੂਨੀਆਂ ਸੁਖੀ ਵਸ ਰਹੀਆਂ, ਇਕੱਲਾ ਬੰਦਾ ਹੈ। ਤੇ ਪਾਤਸ਼ਾਹ ਨੇ ਇੱਕ ਗੱਲ ਨਾਲ ਹੋਰ ਵੀ ਕਹਿ ਦਿੱਤੀ ਨਾ, ਦੁਖੀਆ ਸਭ ਸੰਸਾਰ, ਸਭ ਦੇ ਵਿੱਚ 84 ਲੱਖ ਜੂਨੀਆਂ ਵੀ ਆ ਜਾਣਗੀਆਂ। ਇੱਕ ਵਿਚਾਰ ਵਾਲੀ ਗੱਲ ਹੈ ਨਾ, ਕੋਈ ਬੰਦਾ ਸ਼ੰਕਾ ਕਰ ਸਕਦਾ ਹੈ ਵੀ ਇੱਕ ਬੰਨੇ ਤੁਸੀਂ ਕਹੇ ਜਿਹੜੇ ਵੀ ਸਾਰਾ ਸੰਸਾਰ ਦੁਖੀ ਹੈ, ਇੱਕ ਬੰਨੇ ਤੁਸੀਂ ਕਹਿੰਦੇ ਵੀ 84 ਲੱਖ ਜੂਨੀਆਂ ਸੁਖੀ ਆ, ਬੰਦਾ ਇਕੱਲਾ ਦੁਖੀ ਹੈ। ਬੰਦਾ ਤੇ ਕੇਵਲ ਭਾਣੇ ਤੋਂ ਬਾਹਰ ਹੋ ਕੇ ਦੁਖੀ ਹੈ। ਦੂਜੀਆਂ ਜੂਨੀਆਂ ਕਿਵੇਂ ਦੁਖੀ ਆ? ਪਰ ਪਾਤਸ਼ਾਹ ਕਹਿੰਦੇ, ਪਰ ਅਧੀਨ ਸੁਖ ਨਾਹੀ। 84 ਲੱਖ ਜੂਨੀਆਂ ਕਿ ਅਧੀਨ ਆ ਕਿਸੇ ਦੇ, ਮਨੁੱਖ ਦੇ ਕਹਿ ਲਈਏ, ਅਧੀਨ ਨੂੰ ਜੋ ਬੰਦਾ ਜੋ ਮਰਜ਼ੀ ਕੋਈ ਕਰੇ, ਅਧੀਨ ਨੂੰ ਬੰਦਾ ਜੋ ਮਰਜ਼ੀ ਕਰੇ, ਨੌਕਰ ਆ, ਉਸ ਨੂੰ ਜਿਹੜਾ ਹੁਕਮ ਕਰੂਗਾ ਉਹਨੂੰ ਕਰਨਾ ਪਊਗਾ ਨੌਕਰ ਨੂੰ। ਫਿਰ ਜਿਹੜਾ ਪਰ ਅਧੀਨ ਉਹ ਕਦੀ ਸੁਖੀ ਹੋ ਨਹੀਂ ਸਕਦਾ। ਇਸ ਕਰਕੇ ਉਹਨਾਂ ਨੂੰ ਇੰਨਾ ਕੁ ਦੁੱਖ ਹੈ ਕਿ ਕਿਸੇ ਦੇ ਅਧੀਨ ਆ ਉਹ, ਹੁਕਮ ਵਿੱਚ ਹੈ। ਬੰਦਾ ਅਧੀਨ ਕਿਸੇ ਦੇ ਨਹੀਂ।
ਆਜ਼ਾਦ ਜਾਮਾ ਦਿੱਤਾ। ਇਹ ਗੱਲ ਵੱਖਰੀ ਹੈ ਕਿ ਆਪ ਅਧੀਨ ਹੁੰਦਾ ਹੈ। ਜਿਹੜੀਆਂ ਜੂਨੀਆਂ ਸਾਨੂੰ ਸੁੱਖ ਦੇਣ ਵਾਸਤੇ ਬਣਾਈਆਂ ਸੀ ਨਾ, ਇਹ ਉਹਨਾਂ ਦੀ ਪੂਜਾ ਕਰਨ ਲੱਗ ਗਿਆ। ਭਾਵ ਇਦਾਂ ਕਹਿ ਲਈਏ ਕਿ ਆਪਣੇ ਚੇਲਿਆਂ ਦੀ ਹੀ ਪੂਜਾ ਕਰਨ ਲੱਗ ਗਿਆ, ਆਪਣੇ ਸੇਵਕਾਂ ਦੀ ਪੂਜਾ ਕਰਨ ਲੱਗ ਗਿਆ। ਦੇਖੋ, ਉਹਨਾਂ ਕੋਲ ਕੰਮ ਲੈ ਕੇ ਸੁੱਖ ਦੇਣਾ ਉਹਨਾਂ ਨੂੰ ਸਾਡਾ ਫਰਜ਼ ਬਣਦਾ ਸੀ, ਲੇਕਿਨ ਪੂਜਾ ਦਾ ਫਰਜ਼ ਨਹੀਂ ਸੀ ਬਣਦਾ। ਇੱਕ ਮੋਟੀ ਉਦਾਹਰਨ ਦੇ ਦੇਵਾਂ, ਮੋਟੀ ਜੀ। ਅਸੀਂ ਦੇਵੀ ਦੇਵਤਿਆਂ ਨੂੰ ਕਾਹਦੇ ਵਾਸਤੇ ਪੂਜਦੇ ਹਾਂ?